ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਪੰਜਾਬੀ ਦੇ ਐਮਸੀਕਿਊ ਕਰਾਂਗੇ, ਜਿਹੜੇ ਕਿ ਆਪਣੇ ਕੋਲ ਸ਼ਹੀਦ ਭਗਤ ਸਿੰਘ ਜੀ ਦੇ ਉੱਪਰ ਬੇਟਾ ਹੋਣਗੇ। ਇਹ ਸਾਰੇ ਐਮਸੀਕਿਊ ਬੇਟਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਚਾਹੇ ਉਹ ਬਾਬਾ ਫਰੀਦ ਯੂਨੀਵਰਸਿਟੀ ਪੇਪਰ ਲੈਂਦੀ ਹੈ ਪੰਜਾਬੀ ਦਾ, ਜਿਹੜਾ ਪੰਜਾਬੀ ਦਾ ਪੇਪਰ ਹੋਏਗਾ ਬੇਟਾ, ਪੰਜਾਹ ਕੁਐਸਚਨ ਆਉਣਗੇ, ਉਹਨਾਂ ਵਿੱਚ ਵੀ ਇੰਪੋਰਟੈਂਟ ਹੋਣ ਵਾਲੇ ਨੇ, ਸਿਲੇਬਸ ਦਾ ਪਾਰਟ ਹੈ। ਅਤੇ ਚਾਹੇ ਬੇਟਾ ਪੰਜਾਬ ਦੇ ਵਿੱਚ ਕੋਈ ਵੀ ਐਗਜ਼ਾਮ ਹੁੰਦਾ ਹੈਗਾ, ਉਹਦੇ ਵਿੱਚ ਪੰਜਾਬੀ ਕੰਪਲਸਰੀ ਹੈ, ਉਹਦੇ ਵਿੱਚ ਇਹ ਸਾਰੇ ਐਮ ਸੀ ਕਿਊ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲੇ ਨੇ। ਇਸ ਤੱਕ ਇਸ ਕਰਕੇ ਬੇਟਾ ਵੀਡੀਓ ਨੂੰ ਜ਼ਰੂਰ ਦੇਖੋ। ਜੋ ਬੱਚੇ ਬੇਟਾ ਪੰਜਾਬੀ ਦੀ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ, ਉਹ ਬੇਟਾ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰ ਸਕਦੇ ਨੇ। ਬੇਟਾ, ਜਿਹੜੀ ਫੀਸ ਹੋਣ ਵਾਲੀ ਹੈ ਇਕੱਲੇ ਪੰਜਾਬੀ ਦੇ ਪੇਪਰ ਦੀ, ਉਹ ਬੇਟਾ ਇੱਕ ਵਾਰ ਹੀ ਲਈ ਜਾਂਦੀ ਹੈ, ਸਿਰਫ ਤੇ ਸਿਰਫ ਹਜ਼ਾਰ ਰੁਪਇਆ। ਇੱਕ ਹਜ਼ਾਰ ਰੁਪਏ ਦੇ ਵਿੱਚ ਬੇਟਾ ਤੁਹਾਨੂੰ ਪੰਜਾਬੀ ਦੀ ਪੂਰੀ ਦੀ ਪੂਰੀ ਤਿਆਰੀ ਕਰਵਾਈ ਜਾਂਦੀ ਹੈ। ਇਹ ਤਿਆਰੀ ਐਂਡ ਪੂਰੀ ਤਰੀਕੇ ਨਾਲ ਬੇਟਾ ਹਰੇਕ ਤੁਹਾਡੀ ਗ੍ਰਾਮਰ ਨੂੰ ਵੀ ਪੂਰਾ ਕੰਪਲੀਟ ਕਰਵਾਇਆ ਜਾਂਦਾ ਹੈ, ਤੁਹਾਡੇ ਟੋਪਿਕਸ ਨੂੰ ਬੇਟਾ ਪੂਰਾ ਕੰਪਲੀਟ ਕਰਵਾਇਆ ਜਾਂਦਾ, ਪੰਜਾਬੀ ਦੇ ਪੰਜਾਬੀ ਦੇ ਟੋਪਿਕਸ ਨੂੰ। ਅਤੇ ਬੱਚੇ, ਤੁਸੀਂ ਕੀ ਕਰਨਾ ਹੈ, ਇੱਕ ਹਜ਼ਾਰ ਰੁਪਇਆ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ Google Pay ਕਰਕੇ ਬੇਟਾ ਉਸ ਦਾ ਸਕਰੀਨਸ਼ੋਟ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਹੀ ਸੈਂਡ ਕਰ ਦੇਣਾ ਹੈਗਾ। ਅਤੇ ਜੇਕਰ ਬੇਟਾ ਕੋਈ ਬੱਚਾ ਮੇਰੇ ਚੈਨਲ 'ਤੇ ਨਵਾਂ ਹੈ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੇ, ਬੈਲ ਆਈਕਨ ਬਟਨ ਦਬਾ ਲਵੇ, ਨਾਲ ਹੀ ਬੇਟਾ ਵੀਡੀਓ ਨੂੰ ਸ਼ੇਅਰ ਕਰ ਦੇਵੇ ਉਹ ਬੱਚਿਆਂ ਤੱਕ ਜੋ ਬੱਚੇ ਬੇਟਾ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਲੈਣਾ ਚਾਹੁੰਦੇ ਨੇ, ਪੰਜਾਬ ਦੇ ਵਿੱਚ ਕਿਸੇ ਵੀ ਸਰਕਾਰੀ ਪੇਪਰ ਦੀ ਤਿਆਰੀ ਕਰ ਰਹੇ ਨੇ, ਕਿਉਂਕਿ ਹਰੇਕ ਪੰਜਾਬੀ ਦੇ ਪੰਜਾਬੀ ਦਾ ਪੇਪਰ ਹਰੇਕ ਸਰਕਾਰੀ ਨੌਕਰੀ ਦੇ ਲਈ ਬੇਟਾ ਲਾਜ਼ਮੀ ਹੈਗਾ ਅਤੇ ਤੁਹਾਨੂੰ ਪਤਾ ਹੀ ਹੈ। ਅਤੇ ਬੇਟਾ ਜੇਕਰ ਤੁਸੀਂ ਮੇਰੇ ਚੈਨਲ ਨੂੰ ਜੁਆਇਨ ਨਹੀਂ ਕੀਤਾ ਤਾਂ ਜੁਆਇਨ ਵੀ ਜ਼ਰੂਰ ਕਰ ਲਓ। ਜੁਆਇਨ ਦੀ ਬੇਟਾ ਥੱਲੇ ਤੁਹਾਨੂੰ ਦਿਖ ਰਿਹਾ ਹੋਊਗਾ ਜੇ ਓ I N ਕਰਕੇ ਬੇਟਾ ਜੁਆਇਨ ਕਰਕੇ ਬੇਟਾ ਆਪਸ਼ਨ ਆ ਰਹੀ ਹੈ। ਜੁਆਇਨ ਜਦੋਂ ਤੁਸੀਂ ਕਰਨ ਜਾਓਗੇ, ਉੱਥੇ ਫਿਫਟੀ ਨਾਈਨ ਰੁਪੀ ਜਾਂ ਇੱਕ ਸੌ ਉੱਨੀ ਰੁਪਏ ਬੇਟਾ ਇਹਦੀ ਆਪਸ਼ਨ ਆਊਗੀ। ਤੁਸੀਂ ਚਾਹੇ ਉਣਾਹਠ ਰੁਪਏ ਵਾਲਾ ਆਪਣੇ ਕੋਲ ਚੈਨਲ ਨੂੰ ਜੁਆਇਨ ਕਰੋ ਉਣਾਹਠ ਰੁਪਏ ਦੇ ਵਿੱਚ, ਚਾਹੇ ਇੱਕ ਸੌ ਉੱਨੀ ਰੁਪਏ ਦੇ ਵਿੱਚ। ਬੇਟਾ ਚੈ ਜੁਆਇਨ ਕਰਨ ਦਾ ਤੁਹਾਨੂੰ ਫਾਇਦਾ ਕੀ ਹੋਏਗਾ? ਜੋ YouTube ਨੇ ਬੇਟਾ ਵੀਡੀਓਜ਼ ਹਾਈਡ ਕੀਤੀਆਂ ਹੋਈਆਂ ਗੀਆਂ, ਉਹ ਵੀਡੀਓਜ਼ ਤੁਹਾਨੂੰ ਦਿਖਾਈ ਦੇਣੀਆਂ ਸ਼ੁਰੂ ਕਰ ਦੇਣਗੀਆਂ, ਹੋ ਜਾਣਗੀਆਂ, ਅਤੇ ਬੇਟਾ ਆਪਣੇ ਕੋਲ ਤੁਸੀਂ ਆਪਣੀ ਤਿਆਰੀ ਹੈ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਕਰ ਸਕੋਗੇ ਅਤੇ ਤੁਹਾਨੂੰ ਸਾਰੇ ਕੁਐਸਚਨ ਬੇਟਾ ਬਹੁਤ ਇੰਪੋਰਟੈਂਟ ਮਿਲਣਗੇ। ਅੱਜ ਅਸੀਂ ਗੱਲ ਕਰਦੇ ਹਾਂ ਸ਼ਹੀਦ ਭਗਤ ਸਿੰਘ ਦੇ ਉੱਪਰ। ਬੇਟਾ, ਭਗਤ ਸਿੰਘ ਦਾ ਜਨਮ ਕਦੋਂ ਹੋਇਆ ਸੀਗਾ? ਬੇਟਾ, ਭਗਤ ਸਿੰਘ ਦਾ ਜਨਮ ਸਤਾਈ ਸਤੰਬਰ, ਸੋਰੀ ਬੇਟਾ, ਭਗਤ ਸਿੰਘ ਦਾ ਜਨਮ ਅਠਾਈ ਸਤੰਬਰ ਉੱਨੀ ਸੌ ਸੱਤ ਈਸਵੀ ਨੂੰ ਹੋਇਆ ਸੀ ਬੇਟਾ, ਯਾਦ ਰੱਖਣਾ ਹੈਗਾ। ਇੱਥੇ ਸਾਡੇ ਕੋਲ ਬੀ ਆਪਸ਼ਨ, ਆੜਾ ਆਪਸ਼ਨ ਠੀਕ ਹੈ। ਅਠਾਈ ਸਤੰਬਰ ਉੱਨੀ ਸੌ ਸੱਤ ਈਸਵੀ ਨੂੰ ਬੇਟਾ ਭਗਤ ਸਿੰਘ ਜੀ ਦਾ ਜਨਮ ਹੋਇਆ, ਯਾਦ ਰੱਖਣਾ ਹੈਗਾ। ਅਤੇ ਆਪਣੇ ਕੋਲ ਭਗਤ ਸਿੰਘ ਦੇ ਜੀ ਦਾ ਜਨਮ ਸਥਾਨ ਬੇਟਾ ਬੰਗਾ ਲਾਇਲਪੁਰ ਵਿਖੇ ਹੈ ਬੇਟਾ, ਯਾਦ ਰੱਖਣਾ ਹੈਗਾ। ਸੱਸਾ ਆਪਸ਼ਨ ਬਿਲਕੁਲ ਠੀਕ ਹੈ।
ਬੇਟਾ ਸੱਸਾ ਆਪਸ਼ਨ ਬਿਲਕੁਲ ਠੀਕ ਹੈਗਾ। ਤੇ ਨੈਕਸਟ ਕੁਐਸਚਨ ਦੇਖੋ ਬੇਟਾ, ਆਪਣੇ ਕੋਲ ਭਗਤ ਸਿੰਘ ਜੀ ਦੀ ਮਾਤਾ ਦਾ ਨਾਮ ਕੀ ਸੀ ਬੇਟਾ? ਵਿਦਿਆਵਤੀ। ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਬੇਟਾ, ਤੁਹਾਨੂੰ ਪੁੱਛ ਲਿਆ ਜਾਊਗਾ। ਤੇ ਨੈਕਸਟ ਕੁਐਸਚਨ ਬੇਟਾ ਆਪਣੇ ਕੋਲ, ਭਗਤ ਸਿੰਘ ਜੀ ਦੇ ਪਿਤਾ ਜੀ ਦਾ ਨਾਮ ਕੀ ਸੀਗਾ? ਕਿਸ਼ਨ ਕਿਸ਼ਨ ਸਿੰਘ। ਤੇ ਚਾਚਾ ਜੀ ਦਾ ਕੀ ਨਾਮ ਸੀ ਬੇਟਾ? ਅਜੀਤ ਸਿੰਘ। ਅਜੀਤ ਸਿੰਘ ਜੀ ਭਗਤ ਸਿੰਘ ਜੀ ਦੇ ਚਾਚਾ ਜੀ ਸੀਗੇ ਤੇ ਕਿਸ਼ਨ ਸਿੰਘ ਜੀ ਆਪਣੇ ਕੋਲ ਭਗਤ ਸਿੰਘ ਜੀ ਦੇ ਪਿਤਾ ਜੀ ਸੀ। ਬੇਟਾ, ਇਹ ਕੁਐਸਚਨ ਇੰਪੋਰਟੈਂਟ ਹੈ, ਪੇਪਰ ਦੇ ਵਿੱਚ ਅਕਸਰ ਪੁੱਛ ਲਏ ਜਾਂਦੇ ਨੇ। ਬੇਟਾ, ਬਹੁਤ ਇੰਪੋਰਟੈਂਟ ਕੁਐਸਚਨ ਸੀਗਾ ਕਿਸ਼ਨ ਸਿੰਘ ਵਾਲਾ, ਕਿਉਂਕਿ ਕਿਸ਼ਨ ਸਿੰਘ ਭਗਤ ਸਿੰਘ ਦੇ ਪਿਤਾ ਜੀ ਦਾ ਨਾਮ ਹੈ। ਬੇਟਾ, ਇਹ ਮੋਸਟਲੀ ਬੱਚੇ ਅਜੀਤ ਸਿੰਘ ਲਗਾ ਕੇ ਆਉਂਦੇ ਨੇ, ਇਹ ਪੇਪਰ ਦੇ ਵਿੱਚ ਅਕਸਰ ਹੀ ਆ ਜਾਂਦਾ ਹੈਗਾ। ਭਗਤ ਸਿੰਘ ਨੇ ਉੱਨੀ ਸੌ ਤੇਈ ਦੇ ਵਿੱਚ, ਉੱਨੀ ਸੌ ਸੱਤ ਦੇ ਵਿੱਚ ਬੇਟਾ ਜਨਮ ਹੋਇਆ ਸੀਗਾ ਤੇ ਉੱਨੀ ਸੌ ਤੇਈ ਜਦੋਂ ਉਹ ਸੋਲਾਂ ਵਰਿਆਂ ਦੇ ਸੀਗੇ, ਸੋਲਾਂ ਵਰਿਆਂ ਦੇ ਸੀ ਬੇਟਾ, ਉਦੋਂ ਇਹ ਆਪਣੇ ਕੋਲ ਕਿਹੜੇ ਕਾਲਜ ਦੇ ਵਿੱਚ ਪੜ੍ਹਾਈ ਕੀਤੀ ਸੀ ਬੇਟਾ ਭਗਤ ਸਿੰਘ ਨੇ? ਬੇਟਾ, ਉੱਨੀ ਸੌ ਤੇਈ ਦੇ ਵਿੱਚ ਨੈਸ਼ਨਲ ਕਾਲਜ ਲਾਹੌਰ ਦੇ ਵਿੱਚ ਆਪਣੀ ਪੂਰੀ ਪੜ੍ਹਾਈ ਕੀਤੀ ਸੀ, ਯਾਦ ਰੱਖਣਾ ਹੈਗਾ। ਨੈਕਸਟ ਕੁਐਸਚਨ ਬੇਟਾ, ਜਦੋਂ ਅਸੈਂਬਲੀ ਵਿੱਚ ਬੰਬ ਸੁੱਟਿਆ ਗਿਆ ਸੀਗਾ ਤਾਂ ਭਗਤ ਸਿੰਘ ਦੇ ਨਾਲ ਕੌਣ-ਕੌਣ ਸੀ? ਬੇਟਾ, ਯਾਦ ਰੱਖਣਾ ਹੈਗਾ, ਜਦੋਂ ਬੇਟਾ ਭਗਤ ਸਿੰਘ ਨੂੰ ਫਾਂਸੀ ਦਿੱਤੀ ਗਈ ਉਦੋਂ ਤਾਂ ਸੁਖਦੇਵ ਸਿੰਘ ਤੇ ਰਾਜਗੁਰੂ ਬੇਟਾ ਆਪਣੇ ਕੋਲ ਭਗਤ ਸਿੰਘ ਦੇ ਨਾਲ ਸੀਗੇ। ਜਦੋਂ ਅਸੈਂਬਲੀ ਦੇ ਵਿੱਚ ਬੰਬ ਸੁੱਟਿਆ ਗਿਆ ਸੀ ਉਦੋਂ ਬਟੁਕੇਸ਼ਵਰ ਦੱਤ ਸੀਗੇ ਜਿਹੜੇ, ਉਹ ਭਗਤ ਸਿੰਘ ਦੇ ਨਾਲ ਸੀਗੇ। ਬੇਟਾ, ਯਾਦ ਰੱਖਣਾ ਹੈਗਾ, ਇਹ ਚੀਜ਼ਾਂ ਕੁਐਸਚਨ ਪੇਪਰ ਦੇ ਵਿੱਚ ਪੁੱਛ ਲਈਆਂ ਜਾਂਦੀਆਂ ਹੈਗੀਆਂ। ਭਗਤ ਸਿੰਘ ਵੱਲੋਂ ਲਾਹੌਰ ਜੇਲ੍ਹ ਵਿੱਚ ਇੱਕ ਲੇਖ ਲਿਖਿਆ ਗਿਆ ਬੇਟਾ। ਲਾਹੌਰ ਜੇਲ੍ਹ ਦੇ ਵਿੱਚ ਜਿਹੜਾ ਲੇਖ ਲਿਖਿਆ ਗਿਆ ਉਹ ਸੀਗਾ ਮੈਂ ਨਾਸਤਿਕ ਕਿਉਂ ਹਾਂ। ਬੇਟਾ, ਮੈਂ ਨਾਸਤਿਕ ਕਿਉਂ ਹਾਂ, ਇਹ ਲੇਖ ਹੈ ਜਿਹੜਾ ਭਗਤ ਸਿੰਘ ਦੇ ਵੱਲੋਂ ਲਾਹੌਰ ਜੇਲ੍ਹ ਦੇ ਵਿੱਚ ਲਿਖਿਆ ਗਿਆ ਸੀਗਾ। ਤੁਹਾਨੂੰ ਪੁੱਛ ਲਿਆ ਜਾ ਸਕਦਾ ਬੇਟਾ, ਮੈਂ ਨਾਸਤਿਕ ਕਿਉਂ ਹਾਂ ਲੇਖ ਕਿਸ ਜੇਲ੍ਹ ਦੇ ਵਿੱਚ ਲਿਖਿਆ ਗਿਆ? ਲਾਹੌਰ ਜੇਲ੍ਹ ਦੇ ਵਿੱਚ। ਬੇਟਾ, ਭਗਤ ਸਿੰਘ ਨੇ ਕਿਸ ਅੰਗਰੇਜ਼ ਅਫਸਰ ਨੂੰ ਮਾਰਿਆ ਸੀਗਾ? ਬੇਟਾ, ਭਗਤ ਸਿੰਘ ਨੇ ਬੇਟਾ ਜੌਨ ਪੀ ਸਾਂਡਰਸ ਨੂੰ ਮਾਰਿਆ ਸੀਗਾ। ਇਹ ਕੁਐਸਚਨ ਬਹੁਤ ਇੰਪੋਰਟੈਂਟ ਹੈ। ਜਨਰਲ ਡਾਇਰ ਨੂੰ ਬੇਟਾ ਊਧਮ ਸਿੰਘ ਨੇ ਮਾਰਿਆ ਸੀਗਾ, ਆਪਣੇ ਕੋਲ ਯਾਦ ਰੱਖਣਾ ਹੈਗਾ। ਤੇ ਜੌਨ ਪੀ ਸਾਂਡਰਸ ਨੇ ਬੇਟਾ, ਜੋ ਜੌਨ ਪੀ ਸਾਂਡਰਸ ਨੂੰ ਬੇਟਾ ਭਗਤ ਸਿੰਘ ਨੇ ਮਾਰਿਆ ਸੀਗਾ ਸਤਾਰਾਂ ਦਸੰਬਰ ਉੱਨੀ ਸੌ ਅਠਾਈ ਈਸਵੀ ਨੂੰ ਲਾਹੌਰ ਵਿਖੇ। ਬੇਟਾ, ਇਹ ਚੀਜ਼ਾਂ ਤੁਹਾਡੀਆਂ ਇੰਪੋਰਟੈਂਟ ਹੈ, ਜਿਹੜਾ ਮੈਂ ਕੁਐਸਚਨ ਬੋਲ ਰਿਹਾ ਨਾ ਵੀ ਲਾਹੌਰ ਵਿਖੇ ਮਾਰਿਆ ਸੀਗਾ ਜੌਨ ਪੀ ਸਾਂਡਰਸ ਨੂੰ। ਬੇਟਾ, ਇਹ ਸਾਰੀਆਂ ਚੀਜ਼ਾਂ ਤੁਸੀਂ ਕਰਨੀਆਂ ਹੈਗੀਆਂ, ਪੇਪਰ 'ਚ ਪੁੱਛੀਆਂ ਜਾਂਦੀਆਂ ਹੈਗੀਆਂ। ਭਗਤ ਸਿੰਘ ਨੇ ਅਰਾਜਕਤਾ ਬਾਰੇ ਲੇਖਾਂ ਦੀ ਲੜੀ ਵਿੱਚ ਕਿਸ ਅਖਬਾਰ ਵਿੱਚ ਪ੍ਰਕਾਸ਼ਿਤ ਕੀਤਾ ਸੀ ਬੇਟਾ? ਉਹ ਅਖਬਾਰ ਸੀਗਾ ਕੀਰਤੀ ਅਖਬਾਰ, ਕੀਰਤੀ ਅਖਬਾਰ ਦੇ ਵਿੱਚ ਪ੍ਰਕਾਸ਼ਿਤ ਕੀਤਾ ਸੀਗਾ। ਭਾਰਤ ਦੇ ਪਾਰਲੀਮੈਂਟ ਵਿੱਚ ਭਗਤ ਸਿੰਘ ਦਾ ਬੇਟਾ ਅਠਾਰਾਂ ਉੱਚ ਫੁੱਟ ਉੱਚਾ ਕਾਂਸੀ ਦਾ ਬੁੱਤ ਲਗਾਇਆ ਗਿਆ ਹੈਗਾ ਬੇਟਾ। ਇਹ ਪੰਦਰਾਂ ਅਗਸਤ ਦੋ ਹਜ਼ਾਰ ਅੱਠ ਨੂੰ ਲਗਾਇਆ ਗਿਆ। ਬੇਟਾ, ਤੁਹਾਨੂੰ ਪੁੱਛਿਆ ਜਾ ਸਕਦਾ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਅਠਾਰਾਂ ਫੁੱਟ ਉੱਚਾ ਜਿਹੜਾ ਭਗਤ ਸਿੰਘ ਦਾ ਬੁੱਤ ਹੈਗਾ ਉਹ ਕਿਸ ਚੀਜ਼ ਦਾ ਬਣਿਆ ਹੋਇਆ ਸੀਗਾ? ਕਾਂਸੀ ਦਾ। ਬੇਟਾ, ਇਹ ਕੁਐਸਚਨ ਇਸ ਤਰੀਕੇ ਨਾਲ ਪੁੱਛ ਲਏ ਜਾਂਦੇ ਨੇ, ਯਾਦ ਰੱਖਣਾ ਹੈਗਾ। ਤੇ ਪੰਦਰਾਂ ਅਗਸਤ ਦੋ ਹਜ਼ਾਰ ਅੱਠ ਨੂੰ ਲਗਾਇਆ ਸੀਗਾ।
ਭਗਤ ਸਿੰਘ ਨੂੰ ਬੇਟਾ ਕਿਸ ਕੇਸ ਦੇ ਵਿੱਚ ਬੇਟਾ ਫਾਂਸੀ ਦੀ ਸਜ਼ਾ ਸੁਣਾਈ ਗਈ ਸੀਗੀ? ਲਾਹੌਰ ਸਾਜ਼ਿਸ਼ ਕੇਸ ਦੇ ਵਿੱਚ, ਲਾਹੌਰ ਕਨਸਪੀਰੇਸੀ ਕੇਸ ਦੇ ਵਿੱਚ ਬੇਟਾ ਆਪਣੇ ਕੋਲ ਭਗਤ ਸਿੰਘ ਨੂੰ ਬੇਟਾ ਫਾਂਸੀ ਦੀ ਸਜ਼ਾ ਸੁਣਾਈ ਗਈ ਸੀਗੀ। ਤੇ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਲਾਹੌਰ ਸਾਜ਼ਿਸ਼ ਕੇਸ ਵਿੱਚ ਮੌਤ ਦੀ ਸਜ਼ਾ, ਯਾਨੀ ਕਿ ਫਾਂਸੀ ਦੀ ਸਜ਼ਾ ਸੁਣਾਈ ਗਈ। ਭਗਤ ਸਿੰਘ ਦੀ ਉਮਰ ਕਿੰਨੀ ਸੀ ਜਦੋਂ ਉਹਨਾਂ ਨੂੰ ਫਾਂਸੀ ਦਿੱਤੀ ਗਈ ਸੀ ਬੇਟਾ? ਤੇਈ ਸਾਲ ਦੀ ਉਮਰ ਸੀਗੀ ਤੇ ਫਾਂਸੀ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਦਿੱਤੀ ਗਈ ਬੇਟਾ, ਯਾਦ ਰੱਖਣਾ ਹੈਗਾ। ਤੇ ਭਗਤ ਸਿੰਘ ਦੀ ਯਾਦ ਵਿੱਚ ਕਿਸ ਸਾਲ ਡਾਕ ਟਿਕਟ ਜਾਰੀ ਕੀਤੀ ਗਈ ਬੇਟਾ? ਉੱਨੀ ਸੌ ਅਠਾਹਠ ਦੇ ਵਿੱਚ। ਇਹ ਵੀ ਕੁਐਸਚਨ ਇੰਪੋਰਟੈਂਟ ਹੈ। ਭਗਤ ਸਿੰਘ ਨੂੰ ਫਾਂਸੀ ਕਦੋਂ ਦਿੱਤੀ ਗਈ ਬੇਟਾ? ਤੇਈ ਮਾਰਚ ਉੱਨੀ ਸੌ ਇਕੱਤੀ ਨੂੰ। ਪਹਿਲਾਂ ਇਹ ਫਾਂਸੀ ਬੇਟਾ ਚੌਵੀ ਮਾਰਚ ਨੂੰ ਦਿੱਤੀ ਜਾਣੀ ਸੀ ਤੇ ਇੱਕ ਦਿਨ ਪਹਿਲਾਂ ਹੀ ਭਗਤ ਸਿੰਘ ਤੇ ਬੇਟਾ ਆਪਣੇ ਕੋਲ ਫਾਂਸੀ ਦੇ ਦਿੱਤੀ ਗਈ ਸੀਗੀ। ਭਗਤ ਸਿੰਘ ਦੇ ਨੂੰ ਫਾਂਸੀ ਦੇ ਨਾਲ ਕਿਸ ਨੂੰ ਫਾਂਸੀ ਦਿੱਤੀ ਗਈ ਸੀ ਦੇ ਨਾਲ? ਰਾਜਗੁਰੂ ਤੇ ਸੁਖਦੇਵ ਨੂੰ, ਦੋਨਾਂ ਨੂੰ ਬੇਟਾ ਫਾਂਸੀ ਨਾਲ ਦਿੱਤੀ ਗਈ ਸੀ। ਨੌਜਵਾਨ ਸਭਾ ਕਦੋਂ ਬਣਾਈ ਗਈ ਬੇਟਾ? ਉੱਨੀ ਸੌ ਛੱਬੀ ਦੇ ਵਿੱਚ ਨੌਜਵਾਨ ਸਭਾ ਬਣਾਈ ਗਈ। ਭਾਰਤ ਸਭਾ, ਨੌਜਵਾਨ ਭਾਰਤ ਸਭਾ ਉੱਨੀ ਸੌ ਛੱਬੀ ਦੇ ਵਿੱਚ ਬਣਾਈ ਗਈ। ਭਗਤ ਸਿੰਘ ਕਿਸ ਦੀ ਫੋਟੋ ਹਮੇਸ਼ਾ ਆਪਣੇ ਕੋਲ ਰੱਖਦੇ ਸਨ ਬੇਟਾ? ਕਰਤਾਰ ਸਿੰਘ ਸਰਾਭਾ ਜੀ ਦੀ। ਬੇਟਾ ਭਗਤ ਸਿੰਘ ਕਰਤਾਰ ਸਿੰਘ ਸਰਾਭਾ ਜੀ ਨੂੰ ਆਪਣਾ ਰਾਜਨੀਤਿਕ ਗੁਰੂ ਮੰਨਦੇ ਸੀ, ਇਹ ਵੀ ਬੇਟਾ ਯਾਦ ਰੱਖਣਾ ਹੈਗਾ। ਇਨਕਲਾਬ ਜਿੰਦਾਬਾਦ ਦਾ ਨਾਅਰਾ ਕਿਸ ਨੇ ਦਿੱਤਾ? ਭਗਤ ਸਿੰਘ ਨੇ। ਬੇਟਾ ਇਹ ਕੁਐਸਚਨ ਸੀਗੇ ਜਿਹੜੇ ਮੈਂ ਤੁਹਾਨੂੰ ਕਰਵਾਏ ਨੇਗੇ ਇੰਪੋਰਟੈਂਟ ਐਮਸੀਕਿਊ। ਇਹ ਬੇਟਾ ਸਾਰੇ ਦੇ ਸਾਰੇ ਐਮਸੀਕਿਊ ਭਗਤ ਸਿੰਘ ਦੇ ਉੱਪਰ ਸੀਗੇ। ਅਗਲੀ ਵੀਡੀਓ ਬੇਟਾ ਪੰਜਾਬੀ ਦੀ ਮੈਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਉੱਪਰ ਲੈ ਕੇ ਆਵਾਂਗਾ। ਤੇ ਜੇਕਰ ਤੁਹਾਨੂੰ ਕਲਾਸ ਚੰਗੀ ਲੱਗੀ, ਕੁਐਸਚਨ ਅੱਛੇ ਲੱਗੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲੋ। ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। Thank you so much for watching my channel Education Hub Ambe Institute Mansa ਤੇ ਪਟਿਆਲਾ।